ਗੁਰੂ ਵੱਡਾ ਹੈ, ਹਕੂਮਤ ਦਿੱਲੀ ਦਰਬਾਰ ਛੋਟਾ ਹੈ। ਗੁਰੂ ਸਾਹਿਬ ਵੱਡੇ ਨੇ, ਪਾਰਟੀ ਛੋਟੀ ਹੈ। ਗੁਰੂ ਸਾਹਿਬ ਵੱਡੇ ਨੇ। ਜਿਹੜਾ ਵਿਅਕਤੀ ਕਹਿੰਦਾ ਮੈਂ ਪੰਥ ਹਾਂ, ਮੈਂ ਕੌਮ ਹਾਂ, ਉਹ ਪੰਥ ਤੇ ਕੌਮ ਗੁਰੂ ਸਾਹਿਬ ਕਰਕੇ ਹੈ। ਇਸ ਕਰਕੇ ਕੋਈ ਵੱਡਾ ਨਹੀਂ ਇਨਸਾਨ, ਸਿਰਫ ਗੁਰੂ ਹੀ ਵੱਡਾ, ਨਾ ਕੋਈ ਇਨਸਾਨ ਵੱਡਾ ਹੈ। ਜਦੋਂ ਸਾਡੇ ਤੇ ਜ਼ੁਲਮ ਹੋਇਆ, ਦਰਬਾਰ ਸਾਹਿਬ ਢਾਇਆ ਗਿਆ, ਗਲਾਂ 'ਚ ਟਾਇਰ ਪਾਏ ਗਏ, ਧੀਆਂ ਭੈਣਾਂ ਦੀਆਂ ਬੇਪਤੀਆਂ ਹੋਈਆਂ, ਤੋਸ਼ਾਖਾਨਾ ਲੁੱਟ ਲਿਆ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਸ਼ਹੀਦ ਕਰਤਾ, ਭਾਈ ਅਮਰੀਕ ਸਿੰਘ ਨੂੰ ਸ਼ਹੀਦ ਕਰਤਾ, ਜਨਰਲ ਸ਼ਬੇਗ ਸਿੰਘ ਨੂੰ ਸ਼ਹੀਦ ਕਰਤਾ, ਤੋਸ਼ਾਖਾਨਾ ਲੁੱਟ ਲਿਆ। ਅਸੀਂ ਰੋ ਕੁਰਲਾ ਰਹੇ ਸਾਰੇ। ਗੁਰੂ ਦੇ ਚਰਨਾਂ 'ਚ ਅਰਦਾਸ ਕੀਤੀ, ਮਹਾਰਾਜ ਨੇ ਸਾਡੀ ਅਰਦਾਸ ਕਰਤੀ ਤੇ ਸੁੱਖਾ ਜੰਦਾ ਜੀ ਨੇ ਵੀ ਹਿਸਾਬ ਲੈ ਲਿਆ ਤੇ ਸਤਵੰਤ ਬੇਅੰਤ ਸਿੰਘ ਨੇ ਵੀ ਹਿਸਾਬ ਲੈ ਲਿਆ, ਕਿਉਂਕਿ ਗੁਰੂ ਸਾਡੇ ਨਾਲ। ਜਿਨ੍ਹਾਂ ਨੇ ਇੰਦਰਾ ਗਾਂਧੀ ਨੇ ਜ਼ਬਰ ਕੀਤਾ, ਉਹ ਕਿੱਥੇ ਆ? ਜਨਰਲ ਵੈਦਿਆ ਨੇ ਜ਼ਬਰ ਕੀਤਾ, ਉਹ ਕਿੱਥੇ ਆ? ਤੇ ਜ਼ਬਰ ਕੀਤਾ ਲਲਿਤ ਮਾਕਨ ਨੇ, ਉਹ ਕਿੱਥੇ ਆ? ਜ਼ਬਰ ਕਰਨ ਵਾਲਾ ਕਦੇ ਰਹਿੰਦਾ ਨਹੀਂ ਹੈ। ਤੇ ਫੇਰ ਕੀ ਹੋਇਆ? ਮੌਜੂਦਾ ਸਮੇਂ ਦੇ ਵਿੱਚ ਇੰਡੀਅਨ ਸਟੇਟ ਨੇ ਭਾਈ ਅਮ੍ਰਿਤਪਾਲ ਸਿੰਘ ਨੂੰ ਤੇ ਉਹਦੇ ਸਾਥੀਆਂ ਨੂੰ ਨਜਾਇਜ਼ ਤੌਰ ਤੇ ਡਿਬਰੂਗੜ੍ਹ ਦੀ ਜੇਲ੍ਹ ਤੇ ਬੰਦ ਕਰਤਾ। ਨਾ ਉਹਦੇ ਕੋਲੋਂ ਕੁਝ ਫੜਿਆ ਗਿਆ, ਨਾ ਉਹਦੇ ਕੋਲੋਂ ਕੋਈ ਐਸੀ ਗੱਲ ਕੀਤੀ, ਨਾ ਬੰਬ ਮਿਲਿਆ, ਨਾ ਤੋਪ ਮਿਲਿਆ, ਨਾ ਕੁਝ ਮਿਲਿਆ, ਨਾ ਚਿੱਟਾ ਮਿਲਿਆ, ਕੁਝ ਮਿਲਿਆ ਹੀ ਨਹੀਂ ਉਹਦੇ ਘਰੋਂ। ਉਹਦੇ ਕੋਈ ਘਰੇ ਕਿਉਂ ਮਿਲੇ? ਗੁਟਕਾ ਸਾਹਿਬ ਮਿਲੇ ਆ, ਪੰਜ ਕਕਾਰ ਮਿਲੇ ਆ, ਜਿਹੜੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਕਰਦੇ ਸੀਗੇ। ਉਹ ਸਿਧਾਂਤ ਮਿਲ ਗਿਆ ਜੋ ਅਨੰਦਪੁਰ ਸਾਹਿਬ ਤੋਂ ਜਿਹੜਾ ਸਿਧਾਂਤ ਮਿਲਿਆ ਸਾਨੂੰ, ਜਿਹੜਾ ਕਿ ਸਾਰੇ ਇੱਕ ਹੈ, ਜਾਤ ਪਾਤ ਤੋਂ ਦੂਰ ਕਰਕੇ ਗੁਰੂ ਦੇ ਸਿੱਖ ਬਣਨ ਵਾਲਾ, ਜਾਤ ਪਾਤ ਤੋੜਨ ਵਾਲਾ ਸਿਧਾਂਤ ਮਿਲਿਆ। ਉਹ ਸਿਧਾਂਤ ਗੁਰੂ ਦਾ ਹੈ। ਉਹ ਵਾਰੀ-ਵਾਰੀ ਮਹਾਰਾਜ ਉਹਨੇ ਆਪਦੇ ਇਨਸਾਨਾਂ ਨੂੰ, ਆਪਣੇ ਪੁੱਤਰਾਂ ਨੂੰ, ਆਪਣੇ ਯੋਧੇ ਨੂੰ ਭੇਜੀ ਜਾਂਦਾ ਹੈ, ਉਹ ਸੇਵਾ ਲਈ ਜਾਂਦਾ ਹੈ। ਤੇ ਫਿਰ ਦਿੱਲੀ ਦੀ ਹਕੂਮਤ ਨੇ ਹਿੱਕ ਦੇ ਜ਼ੋਰ ਤੇ ਅੰਦਰ ਕਰਤਾ ਤੇ ਰੈਡੀਕਲ ਕਹਿਤਾ, ਹਾਰਡ ਲਾਈਨਰ ਕਹਿਤਾ, ਅੱਤਵਾਦੀ ਕਹਿਤਾ, ਵੱਖਵਾਦੀ। ਸਿੱਖ ਕੌਮ ਨਾ ਅੱਤਵਾਦੀ ਆ, ਨਾ ਵੱਖਵਾਦੀ ਆ, ਨਾ ਹਾਰਡ ਲਾਈਨਰ ਹੈ। ਸਿੱਖ ਕੌਮ ਸਤਵਾਦੀ ਹੈ। ਇਹ ਭਾਈ ਕਨ੍ਹਈਆ ਦਾ ਰੋਲ ਕਰਦੀ ਹੈ, ਇਹ ਲੰਗਰ ਵੀ ਲਾਉਂਦੀ ਹੈ, ਇਹ ਬਾਰਡਰਾਂ ਤੇ ਬਹਿ ਕੇ ਵੀ 700 ਕਿਸਾਨਾਂ ਦੀ ਜਾਨਾਂ ਦੇ ਕੇ ਫੇਰ ਵੀ ਤੇਰਾ ਭਾਣਾ ਮਿੱਠਾ ਲਾਗੇ, ਤੱਤੀ ਤਵੀ ਤੇ ਬਹਿ ਕੇ ਵੀ ਕਹਿੰਦਾ ਤੇਰਾ ਭਾਣਾ ਮਿੱਠਾ ਲਾਗੇ। ਤੇ ਫੇਰ ਜਦੋਂ ਸਾਰੇ ਰਸਤੇ ਬੰਦ ਹੋ ਗਏ, ਸਾਡੀ ਗੱਲ ਪ੍ਰਧਾਨ ਮੰਤਰੀ ਨੇ ਸੁਣੀ ਨਹੀਂ, ਰਾਸ਼ਟਰਪਤੀ ਨੇ ਸੁਣੀ ਨਹੀਂ, ਰਾਜ ਸਭਾ ਦੇ ਮੈਂਬਰਾਂ ਨੇ ਸੁਣੀ ਨਹੀਂ, ਸਾਡੀ ਗੱਲ ਕਿਸੇ ਨੇ ਸੁਣੀ ਨਹੀਂ, ਨਾ ਐਮਪੀਆਂ ਨੇ ਸੁਣੀ, ਕਿਸੇ ਨੇ ਸਾਡੀ ਗੱਲ ਨਹੀਂ ਸੁਣੀ।
ਨਾ ਅਕਾਲ ਤਖਤ ਢਾਉਣ ਵਾਲਿਆਂ ਨੇ ਸੁਣੀ, ਨਾ ਢਵਾਉਣ ਵਾਲਿਆਂ ਨੇ ਸੁਣੀ, ਨਾ ਗੁਰੂ ਦੀ ਬੇਅਦਬੀ ਕਰਨ ਵਾਲਿਆਂ ਨੇ ਸੁਣੀ, ਨਾ ਕਰਾਉਣ ਵਾਲਿਆਂ ਨੇ ਸੁਣੀ। ਕਿਸੇ ਨੇ ਸਾਡੀ ਗੱਲ ਹੀ ਨਹੀਂ ਸੁਣੀ। ਤੇ ਉਹਨਾਂ ਨਾਲ ਦਿੱਲੀ ਦੀ ਹਕੂਮਤ ਆਖਿਆ ਸਾਡੇ ਨਾਲ ਗੁਰੂ ਹੈ। ਗੁਰੂ ਦੇ ਚਰਨਾਂ 'ਚ ਅਰਦਾਸ ਕੀਤੀ, ਸੱਚੇ ਪਾਤਸ਼ਾਹ ਕਰ ਕਿਰਪਾ, ਅੰਮ੍ਰਿਤਪਾਲ ਨੂੰ ਪਾਰਲੀਮੈਂਟ ਦਾ ਬਣਾਵਾਂਗੇ ਮੈਂਬਰ। ਤੇ ਫਿਰ ਸੱਚੇ ਪਾਤਸ਼ਾਹ ਇਹ ਜਥੇਬੰਦੀ ਸਾਰੀ ਆਈ ਹੈ, ਅਸੀਂ ਅਰਦਾਸ ਕੀਤੀ ਸੀ। ਪਹਿਲੀ ਅਰਦਾਸ ਕੀਤੀ ਅਸੀਂ ਕਿ ਅਸੀਂ ਤੁਹਾਡੇ ਕੋਲੇ ਨਹੀਂ ਜਾਣਾ, ਗੁਰੂ ਕੋਲੇ ਜਾਵਾਂਗੇ, ਗੁਰੂ ਵੱਡਾ ਹੈ। ਜੇ ਉਹ 52 ਰਾਜਿਆਂ ਨੂੰ ਛੁਡਾ ਸਕਦਾ ਹੈ, ਸਿਰ ਵੱਢੇ ਤੋਂ ਲੜਾ ਸਕਦਾ, ਗੂੰਗਿਆਂ ਤੋਂ ਅਰਥ ਕਰਾ ਸਕਦਾ ਹੈ, ਤੇ ਜਿਹੜੇ ਹਕੂਮਤ ਇੱਥੋਂ ਅਰਦਾਸਾਂ ਬੇਨਤੀਆਂ ਕਰਕੇ, ਗੋਡੇ ਰਗੜ ਕੇ ਸਾਡੇ ਤੇ ਜ਼ਬਰ ਕਰਦੇ ਆ, ਤੇ ਅਸੀਂ ਉਸ ਬਾਪੂ ਦੇ ਕੋਲੇ ਗਏ ਆ, ਗੁਰੂ ਗ੍ਰੰਥ ਸਾਹਿਬ ਕੋਲੇ ਗਏ ਆ। ਗੁਰੂ ਸਾਹਿਬ ਨੇ ਸਾਡੀ ਗੱਲ ਸੁਣ ਲਈ ਵੀ ਸਾਰਿਆਂ ਦੀ, ਨੇੜੇ ਹੋ ਕੇ ਸੁਣ ਲਈ ਹੈ, ਨੇੜੇ ਹੋ ਕੇ ਸੁਣ ਲਈ। ਜਦੋਂ ਗੁਰੂ ਦੇ ਚਰਨਾਂ 'ਚ ਗਏ ਤੇ ਅਸੀਂ ਫਿਰ ਭਾਈ ਪਹਿਲੀ ਅਰਦਾਸ ਕੀਤੀ ਗੁਰੂ ਅੰਗਦ ਪਾਤਸ਼ਾਹ ਦੇ ਵੀ ਮਹਾਰਾਜ ਕੱਢ ਹੁਣ ਤੇਰੇ ਜੁੰਮੇ ਆ। ਫਿਰ ਦੂਜੀ ਅਰਦਾਸ ਅਸੀਂ ਕੀਤੀ ਸੌਂਟੀ ਸਾਹਿਬ ਦੇ ਪਿੰਡ, ਸੌਂਟੀ ਪਿੰਡ, ਮਹਾਰਾਜ ਹੁਣ ਕੱਢ ਤੂੰ, ਤੂੰ ਹੀ ਕਰਨਾ। ਤੇ ਫਿਰ ਤੀਜੀ ਅਰਦਾਸ ਕੀਤੀ ਅਸੀਂ ਭੰਬੇ ਲੰਡੇ। ਚੌਥੀ ਅਰਦਾਸ ਅਸੀਂ ਕਰਤੀ ਅਕਾਲ ਤਖਤ ਸਾਹਿਬ ਤੇ। ਕਹਿੰਦਾ ਗੁਰੂ ਸਾਹਿਬ ਕਰ ਕਿਰਪਾ, ਉੱਥੇ ਕਹਿੰਦਾ ਵੀ ਅਸੀਂ ਹੁਣ ਪਾਰਲੀਮੈਂਟ ਮੈਂਬਰ ਬਣਾਵਾਂਗੇ, ਅਰਦਾਸ ਕੀਤੀ। ਤੇ ਫਿਰ ਉਦੋਂ ਬਾਅਦ ਅਰਦਾਸ ਕੀਤੀ ਦਮਦਮਾ ਸਾਹਿਬ ਇੱਥੇ। ਫਿਰ ਅਰਦਾਸ ਅਸੀਂ ਕੀਤੀ ਅਨੰਦਪੁਰ ਸਾਹਿਬ, ਸਾਰੀ ਜਥੇਬੰਦੀ ਗਈ। ਫਿਰ ਅਸੀਂ ਅਰਦਾਸ ਜਾ ਕੇ ਕੀਤੀ ਪਟਨਾ ਸਾਹਿਬ, ਤਖਤ ਸਾਹਿਬ ਤੇ। ਫਿਰ ਅਸੀਂ ਅਰਦਾਸ ਕੀਤੀ ਹਜੂਰ ਸਾਹਿਬ ਤੇ ਸਾਰੇ ਤਖਤਾਂ ਤੇ ਅਰਦਾਸ ਕੀਤੀ। ਤੇ ਫਿਰ ਮੋਰਚਾ ਲਾਇਆ, ਮੋਰਚਾ ਲਾਇਆ 17 ਤਰੀਕ ਨੂੰ ਪੰਥਕ ਇਕੱਠ ਦੇ ਆਖਿਆ, ਮਹਾਰਾਜ ਅਸੀਂ ਨਹੀਂ ਮਿੰਨਤ ਕਰਨੀ ਇਹਨਾਂ ਦੀ, ਇਹਨਾਂ ਨੇ ਸੜਕਾਂ ਤੇ ਬਿਠਾਤਾ। ਤੇ ਮਹਾਰਾਜ ਨੇ ਕਰ ਲਈ ਅਰਦਾਸ। ਪਹਿਲਾਂ ਚਰਚੇ ਚੱਲੇ ਕਿ ਅੰਮ੍ਰਿਤਪਾਲ ਸਿੰਘ ਐਮਪੀ ਦੀ ਚੋਣ ਨਹੀਂ ਲੜਦਾ। ਅਸੀਂ ਕਿਹਾ ਲੜੂਗਾ, ਸਾਡੇ ਨਾਲ ਗੁਰੂ ਆ, ਉਹ ਚੋਣ ਲੜ ਗਿਆ। ਫੇਰ ਕਹਿੰਦੇ ਅੰਮ੍ਰਿਤਪਾਲ ਸਿੰਘ ਦੇ ਕਾਗਜ਼ ਹੀ ਰੱਦ ਹੋ ਜਾਣਗੇ। ਅਸੀਂ ਆਖਿਆ ਨਹੀਂ ਰੱਦ ਹੁੰਦੇ, ਲੜ ਸਕਦਾ ਹੈ, ਮਹਾਰਾਜ ਆ ਸਾਡੇ ਨਾਲ। ਉਹਦੇ ਰੱਦ ਹੀ ਨਹੀਂ ਹੋਏ। ਕਈਆਂ ਨੇ ਕਾਗਜ਼ ਮਗਰੋਂ ਭਰਤੇ ਵੀ ਸ਼ਾਇਦ ਸਾਡਾ ਵੀ ਦਾਅ ਲੱਗ ਜੇ। ਹੈਂ, ਇੱਕ ਪਾਸੇ ਪੰਥ, ਇੱਕ ਪਾਸੇ ਪੰਥ ਦੀਆਂ ਅੱਖਾਂ 'ਚ ਘੱਟਾ ਪਾ ਲਿਆ। ਫੇਰ ਮਹਾਰਾਜ ਨੇ ਕੀਤੀ, ਕਹਿੰਦੇ ਜੀ ਹੁਣ ਐਮਪੀ ਬਣ ਗਿਆ, ਹੁਣ ਇਹਨੂੰ ਸਹੁੰ ਨਹੀਂ ਚੁਕਾਉਣੀ ਤੇ ਹੁਣ ਇਹਦੀ ਐਮਪੀਸ਼ਿਪ ਖਾਰਜ ਹੋ ਜਾਊਗੀ ਤੇ ਹੁਣ ਐਮਪੀ ਰਹਿਣਾ ਨਹੀਂ। ਜਦੋਂ ਕਿ ਇਹਨਾਂ ਨੂੰ ਭੋਲੇ ਨੂੰ ਪਤਾ ਹੀ ਹੈ, ਐਮਪੀ ਉਹ ਸਹੁੰ ਭਾਵੇਂ 5 ਸਾਲ ਵੀ ਨਾ ਚੱਕਦਾ ਤਾਂ ਵੀ ਐਮਪੀ ਰਹਿਣਾ ਸੀ। ਐਮਪੀ ਦੀ ਉਹਨੂੰ ਰੋਕ ਨਹੀਂ ਸਕਦੇ। ਆਪਣੇ ਪੰਜਾਬ ਦੇ ਵਿੱਚ ਐਮਪੀ ਹੈਗੇ ਆ ਜਿਨ੍ਹਾਂ ਨੇ ਸਹੁੰ ਨਹੀਂ ਚੱਕੀ, ਉਹ ਪੈਨਸ਼ਨਾਂ ਵੀ ਲਈ ਜਾਂਦੇ ਆ, ਉਹ ਤਨਖਾਹਾਂ ਵੀ ਉਹਨਾਂ ਨੇ ਲਈਆਂ, ਉਹ ਪਾਰਲੀਮੈਂਟ 'ਚ ਹੀ ਜਾਈ ਜਾਂਦੇ ਆ, ਉਹ ਸਾਰਾ ਕੁਝ ਕਰੀ ਜਾਂਦੇ ਆ, ਉਹ ਰੇਲ ਗੱਡੀ 'ਚ ਵੀ ਬੈਠੀ ਜਾਂਦੇ ਆ, ਉਹ ਬੱਸ ਤੇ ਵੀ ਫ੍ਰੀ ਸਫ਼ਰ ਕਰੀ ਜਾਂਦੇ ਆ, ਉਹ ਸਾਰਾ ਕੁਝ ਕਰੀ ਜਾਂਦੇ ਆ ਹਜੇ ਵੀ। ਤੇ ਇਹਦੀ ਐਮਪੀਸ਼ਿਪ ਮੈਂ ਦੱਸਦਾ, ਇਹ ਐਵੇਂ ਸੋਸ਼ਲ ਮੀਡੀਆ ਤੇ ਜਿਹੜਾ ਪ੍ਰਚਾਰ ਹੈ, ਇਹਦੀ ਐਮਪੀਸ਼ਿਪ ਨਹੀਂ ਰੱਦ ਹੋਣੀ। ਉਹ ਐਮਪੀਸ਼ਿਪ ਕਿਹਨੇ ਦਿੱਤੀ ਹੈ? ਗੁਰੂ ਸਾਹਿਬ ਨੇ ਦਿੱਤੀ ਆ। ਅੱਜ ਭਾਈ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ 'ਚ ਅਰਦਾਸ ਕਰਨੀ, ਸੱਚੇ ਪਾਤਸ਼ਾਹ, ਤੂੰ ਸਾਡੀਆਂ ਦੁਆਵਾਂ ਸੁਣ ਲਈਆਂ, ਉਹਨੂੰ ਥੱਲੇ ਤੋਂ ਲੈ ਕੇ ਉੱਪਰ ਸਹੁੰ ਤੱਕ ਲੈ ਗਿਆ। ਸੱਚੇ ਪਾਤਸ਼ਾਹ, ਹੁਣ ਕਿਹਦੇ ਕੋਲੇ ਜਾਈਏ? ਸੱਚੇ ਪਾਤਸ਼ਾਹ, ਤੂੰ ਕਿਰਪਾ ਕਰ, ਅਰਦਾਸ ਕੀਤੀ, ਅਸੀਂ ਨਹੀਂ, ਸਾਡਾ ਤਾਂ ਕੋਈ ਹੈ ਹੀ ਨਹੀਂ, ਸਾਡਾ ਥੋੜ੍ਹੀ ਹੈਗਾ। ਸਾਡਾ ਜੇ ਦਰਬਾਰ ਸਾਹਿਬ ਢਾਹ ਸਕਦੇ, ਗੁਰੂ ਦੀ ਬੇਅਦਬੀ ਕਰਾ, ਸਾਡੇ ਕੌਣ ਹੋ ਬਈ ਇਹ? ਸਾਡਾ ਤਾਂ ਤੂੰ ਹੀ ਹੈ ਸੱਚੇ ਪਾਤਸ਼ਾਹ। ਹੁਣ ਕਿਰਪਾ ਕਰ, ਭਾਈ ਅਮ੍ਰਿਤਪਾਲ ਨੂੰ ਰਿਹਾ ਵੀ ਕਰਾ ਦੇ। ਗੱਲ ਕਿੱਡੀ ਕੁ ਰਹਿ ਗਈ ਆ? ਅਸੀਂ ਅਰਦਾਸ ਕਰਨੇ, ਸੱਚੇ ਪਾਤਸ਼ਾਹ ਛੇਤੀ ਉਹਨੂੰ ਰਿਹਾ ਕਰਾ ਦੇ। ਤੇ ਕਈ ਬੰਦੇ ਕਹਿੰਦੇ ਆ ਜੀ, ਉਹ ਪੰਥਕ ਨਹੀਂ ਹੈ, ਉਹਦਾ ਪਰਿਵਾਰ ਪੰਥਕ ਨਹੀਂ ਹੈ, ਐਵੇਂ ਨਸਲਕੁਸ਼ੀ ਕਰੀ ਜਾਂਦੇ ਆ ਜੀ। ਤੁਸੀਂ ਕਹਿੰਦੇ ਜੀ ਉਹ ਤਾਂ ਖਾਲਿਸਤਾਨੀ ਹੈ ਨਹੀਂ।